ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ, ਦੀਪ ਢਿੱਲੋਂ ਵਲੌਗ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸੋ ਅੱਜ ਅਸੀਂ ਵਲੌਗ ਬਣਾਉਣ ਲੱਗੇ ਹਾਂ, ਡੰਗਰਾਂ ਨੂੰ ਪਾਉਣ ਲੱਗੇ ਹਾਂ ਪੱਠੇ। ਹੁਣ ਡਿਊਟੀਆਂ ਡਿਊਟੀ ਤੇ ਕਰਨੀਆਂ ਪੈਣੀਆਂ, ਸ਼ਾਮ ਦਾ ਟਾਈਮ ਹੋ ਗਿਆ ਏ, ਡੰਗਰ ਹੁਣ ਫੇਰ ਬੰਨਣੇ ਆ ਖੁਰਲੀਆਂ ਤੇ। ਹੁਣ ਤੁਹਾਨੂੰ ਪਤਾ ਹੀ ਹੈ, ਕੰਮ ਭਾਵੇਂ ਤੁਸੀਂ ਕਰੋ ਭਾਵੇਂ ਨਾ, ਪਰ ਕੰਮ ਤੁਸੀਂ ਕਰੋ, ਭਾਵੇਂ ਨਿੱਕਾ ਹੋਵੇ ਭਾਵੇਂ ਵੱਡਾ ਹੋਵੇ, ਕੰਮ ਜ਼ਰੂਰ ਕਰੋ, ਭਾਵੇਂ ਨਿੱਕਾ ਭਾਵੇਂ ਵੱਡਾ, ਕੰਮ ਕੰਮ ਹੀ ਹੁੰਦਾ ਹੈ। ਕਈ ਮੰਨਦੇ ਕਿ ਕੰਮ ਆ ਨਿੱਕਾ, ਇਹ ਨਹੀਂ ਮੈਂ ਕਰਨਾ, ਇਹ ਇਹ ਮੈਂ ਨਹੀਂ ਕਰਨਾ। ਕੰਮ ਕਰੋ, ਭਾਵੇਂ ਨਿੱਕਾ ਭਾਵੇਂ ਵੱਡਾ, ਕੰਮ ਜਿਹੜਾ ਜਿਸ ਤਰ੍ਹਾਂ ਦਾ ਮਰਜ਼ੀ, ਭਾਵੇਂ ਨਿੱਕਾ ਭਾਵੇਂ ਵੱਡਾ, ਕੰਮ ਕੰਮ ਹੀ ਆ। ਜੇ ਬੰਦਾ ਜੋਬ ਕਰੂਗਾ ਤੇ ਕਈ ਇੱਥੇ ਪੱਠੇ ਪਾਉਣਗੇ, ਇਹ ਥੋੜ੍ਹਾ ਨਾ ਬੰਦਾ ਕਹੂਗਾ ਕਿ ਇਹ ਨਹੀਂ ਕੰਮ ਕਰਦਾ, ਉਹ ਕੰਮ ਕਰਦਾ। ਬੰਦੇ ਤੇ ਇਹੀ ਕਹਿਣਗੇ ਕਿ ਆਹ ਇਹ ਕੰਮ ਕਰਦਾ ਤੇ ਉਹ ਉਹ ਕੰਮ ਕਰਦਾ। ਕੰਮ ਤੇ ਕੰਮ ਕਰਦਾ ਹੀ ਆ ਨਾ, ਭਾਵੇਂ ਨਿੱਕਾ ਕਰਦੇ ਭਾਵੇਂ ਵੱਡਾ ਕਰਦੇ, ਕੰਮ ਤੇ ਕਰੀਦਾ ਹੀ ਆ। ਕੰਮ ਕਰੋ, ਪਰ ਭਾਵੇਂ ਨਿੱਕਾ ਕਰੋ ਭਾਵੇਂ ਵੱਡਾ ਕਰੋ, ਕੰਮ ਜ਼ਰੂਰ ਕਰੋ। ਸੋ ਅੱਜ ਅਸੀਂ ਕਈ ਵਾਰ ਡੇਲੀ ਵਲੌਗ ਵੀ ਬਣਾਉਣੇ ਚਾਹੀਦੇ ਆ। ਸੋ ਅੱਜ ਫਿਰ ਡੇਲੀ ਵਲੌਗ ਵਾਲਾ ਵੀ ਆ ਗਿਆ। ਅਸੀਂ ਪਾ ਰਹੇ ਹਾਂ ਪੱਠੇ ਡੰਗਰਾਂ ਨੂੰ। ਤੁਹਾਨੂੰ ਵੀ ਪਤਾ ਹੈ, ਤੂੜੀ ਪੱਠੇ ਗਰਮੀਆਂ ਵੀ ਆਉਣ ਵਾਲੀਆਂ ਏ। ਹੁਣ ਤੂੜੀ ਪਾਈ ਪਹਿਲੋਂ, ਪੱਠੇ ਪਾ ਕੇ ਫਿਰ ਅਸੀਂ ਰਲਾਤੇ ਆ। ਉਸ ਤੋਂ ਬਾਅਦ ਆਪਾਂ ਡੰਗਰ ਬੰਨ੍ਹ ਕੇ ਫੀਡ ਪਾ ਦੇਣੀ ਹੈ। ਸੋ ਵੀਡੀਓ ਨੂੰ ਇਸ ਤਰ੍ਹਾਂ ਹੀ ਵੇਖ ਕੇ ਨਾ ਜਾਇਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਹੁਣ ਅਸੀਂ ਡੰਗਰ ਬੰਨੇ ਹੀ ਸਭ ਤੋਂ ਪਹਿਲਾਂ ਤੂੰ ਥੱਲੇ, ਤੇ ਬਾਅਦ ਚੋਂ ਫਿਰ ਤੂੰ ਥੱਲੇ ਕੰਮ ਨਹੀਂ ਤੇ ਤੂੰ ਥੱਲੇ ਧੁੱਪ ਨਹੀਂ ਹੁੰਦੀ, ਤੁਹਾਨੂੰ ਵੀ ਪਤਾ ਹੈ। ਹੁਣ ਟੀਨ ਥੱਲੇ ਤੇ ਡੰਗਰ ਗਰਮੀਆਂ 'ਚ ਬੱਝੇ ਨਹੀਂ ਜਾਂਦੇ, ਵੈਸੇ ਪੱਖੇ ਤੇ ਲੱਗੇ ਪਰ ਧੁੱਪ ਵੀ ਬੜੀ ਹੁੰਦੀ ਹੈ ਨਾ। ਸੋ ਇਸ ਕਰਕੇ ਹੁਣ ਆਪਾਂ ਬੰਨ੍ਹ ਦਿੱਤੇ ਅੱਜ ਖੁਰਲੀਆਂ ਤੇ। ਹੁਣ ਆਪਾਂ ਲਿਆਉਣ ਲੱਗੇ ਗਾਂ, ਗਾਂ, ਮੱਝ, ਵੱਛੀ, ਕੱਟੀ, ਵੱਛ ਕੱਟੀ, ਝੋਟੀ, ਸਾਰੇ ਡੰਗਰ ਹੈਗੇ। ਇਹ ਨਹੀਂ ਹੈ ਕਿ ਡੰਗਰ ਨਹੀਂ ਕੋਈ ਹੈ, ਡੰਗਰ ਝੋਟੀ, ਗਾਂ, ਮੱਝ, ਕੱਟੀ, ਵੱਛੀ, ਪੰਜ ਡੰਗਰ ਹੈਗੇ ਆ, ਪਰ ਵੱਡੇ ਡੰਗਰ ਦੋ ਹੀ ਆ। ਹੁਣ ਵੀਡੀਓ ਇਸ ਤਰ੍ਹਾਂ ਨਾ ਦੇਖ ਕੇ ਜਾਇਆ ਕਰੋ, ਮੈਂ ਵੀਡੀਓ 'ਚ ਤਿੰਨ ਵਾਰੀ ਰਿਪੀਟ ਕਰ ਦਿੰਦੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹ ਸਾਡੀਆਂ ਹੀ ਆ ਤਿੰਨ, ਦੋ ਟਿੱਡੀਆਂ ਮਿੱਡੀਆਂ, ਵੱਛੀ ਤੇ ਕੱਟੀ। ਹੁਣ ਇਹਨਾਂ ਨੂੰ ਵੀ ਖੋਲਾਂਗੇ। ਵੈਸੇ ਇਹ ਭੱਜਦੀਆਂ ਤੇ ਬਹੁਤ ਹੁੰਦੀਆਂ ਏ, ਪਰ ਵੈਸੇ ਇਹਨਾਂ ਨੂੰ ਹੁਣ ਨਹੀਂ ਤੇ ਚੁੰਘ ਜਾਂਦੇ, ਭੱਜਣ ਨਹੀਂ ਦੇਈਦਾ। ਵੈਸੇ ਵੀ ਜਦੋਂ ਵੀ ਭੱਜਦੀਆਂ ਸੀ, ਵੀਡੀਓ ਜਿਹੜੀ ਆ ਬੰਦ ਕਰ ਦਈਦੀ ਆ।
ਸੋ ਹੁਣ ਆ ਆ ਵੇਖੋ, ਇਹ ਬਹੁਤ ਜ਼ਿਆਦਾ ਭੱਜਦੀ ਆ, ਇਹ ਨਹੀਂ ਰੁਕਦੀ। ਇਹ ਤੇ ਇੰਨਾ ਭੱਜੂਗੀ, ਬਸ ਇਹਦਾ ਦੁੱਧ ਚੁੰਘਣ ਵਾਲਾ ਧਿਆਨ ਘੱਟ ਜਾਂਦਾ, ਇਹਦਾ ਧਿਆਨ ਜਾਂਦਾ ਪੱਠੇ ਖਾ ਲਾਂ ਮੈਂ ਫਟਾਫਟ। ਇਹ ਕਹਿੰਦੀ ਕਿ ਬਸ ਮੈਨੂੰ ਪੱਠੇ ਮਿਲ ਜਾਣ, ਮੈਨੂੰ ਖਾਣ ਨੂੰ ਮਿਲ ਜੇ, ਮੈਂ ਠੀਕ ਆ ਬਸ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।